Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਰੰਗਾਂ ਦੇ ਵਿੱਚ ਕੱਟ ਪੀਸ ਆ ਗਏ ਜੀ, ਇਕੱਲੇ ਕੁੜਤੀਆਂ ਦੇ ਕੱਟ ਪੀਸ ਆ ਗਏ ਜੀ। ਪਹਿਲਾਂ ਵੀ ਬਹੁਤ ਆਏ ਸੀਗੇ, ਪਹਿਲਾਂ ਖਤਮ ਹੋ ਗਏ ਸੀਗੇ, ਕਈ ਗਾਹਕ ਮੁੜ ਕੇ ਗਏ ਸੀ। ਬਹੁਤ ਗਾਹਕਾਂ ਨੂੰ ਦੱਸਿਆ ਜਾਂਦਾ ਵੀ ਹੁਣ ਨਵੇਂ ਦੁਬਾਰੇ ਕੱਟ ਪੀਸਾਂ ਦੇ ਵਿੱਚ ਫੁੱਲ ਰੰਗਾਂ ਦੇ ਵਿੱਚ ਮਾਲ ਆ ਚੁੱਕਿਆ ਜੀ। ਇਹਦੇ ਵਿੱਚ ਕੱਟ ਪੀਸ ਦੇ ਵਿੱਚ 2.5 ਮੀਟਰ ਦਾ ਕੱਟ ਹੈ ਜੀ ਕੁੜਤੀ ਦਾ। ਇਹ ਬਿਲਕੁਲ ਕਾਟਨ ਦੀ ਕੁੜਤੀ ਹੈਗੀ। ਆਪਦਾ ਜਿੰਨੇ ਵੀ ਕਲਰ ਮਿਲਾ ਕੇ ਲਿਜਾਣੇ ਆ, ਲਿਜਾ ਸਕਦੇ ਹੋਗੇ। ਹੁਣ ਸਕਰੀਨਸ਼ਾਟ ਲੈ ਕੇ ਆ ਜਾਓ ਸਾਮਾ ਰੰਗ ਲਿਜਾਣ ਵਾਸਤੇ। ਹੁਣ ਰੰਗ ਫੁੱਲ ਆਏ ਹੋਏ ਇਹਦੇ ਵਿੱਚ। ਸਿਰਫ 150 ਰੁਪਏ ਦਾ ਪੀਸ ਕਰਤਾ ਜੀ ਕੁੜਤੀ ਦਾ। ਪਹਿਲੇ ਵੀ 150 ਵੇਚਿਆ, ਬਹੁਤ ਪੀਸ ਵੇਚੇ ਇਹਦੇ ਵਿੱਚ। ਪਹਿਲਾਂ 200-250 ਪੀਸ ਆਇਆ ਸੀਗਾ, 200-300 ਪੀਸ ਫੇਰ ਆ ਗਿਆ ਜੀ ਦੁਬਾਰੇ। ਹੁਣ ਇਹਦੇ ਵਿੱਚ ਸਾਰੇ ਰੰਗ ਆ ਗਏ ਜੀ ਫੁੱਲ ਨਵੇਂ ਨਵੇਂ ਰੰਗਾਂ ਦੇ ਵਿੱਚ। 2.5 ਮੀਟਰ ਕੁੜਤੀ ਦਾ ਪੀਸ ਹੈ ਜੀ ਇਹ। ਕੱਲੀਆਂ ਕਮੀਜ਼ਾਂ ਦੇ ਪੀਸ, 2.5 ਮੀਟਰ ਕੱਪੜਾ ਹੈਗਾ, ਬਿਲਕੁਲ ਕਾਟਨ ਦਾ ਕੱਪੜਾ ਹੈ। ਸਿਰਫ 150 ਦਾ ਕਰਤਾ ਜੀ ਇਹ, 150 ਦੇ ਵਿੱਚ। ਆਹ ਦੇਖੋ ਜੀ ਰੰਗ ਇਹਦੇ ਵਿੱਚ ਬਹੁਤ ਰੰਗਾਂ 'ਚ ਮਾਲ ਆ ਗਿਆ ਜੀ। ਸਕਰੀਨਸ਼ਾਟ ਲੈ ਕੇ ਆ ਜਾਓ ਸਾਮਾ ਡਿਜ਼ਾਈਨ ਲੈਣ ਵਾਸਤੇ, ਛੇਤੀ ਪਹੁੰਚੋ ਸਾਮਾ ਡਿਜ਼ਾਈਨ ਲੈਣ ਵਾਸਤੇ। ਫਿਰ ਵਿੱਚੋਂ ਰੰਗ ਡਿਜ਼ਾਈਨ ਖਤਮ ਹੋ ਜਾਂਦੇ ਨੇਗੇ ਤੇ ਮਗਰੋਂ ਆ ਕੇ ਪੁੱਛਦੇ ਹੋਗੇ। ਜਿੰਨਾ ਛੇਤੀ ਆਓਗੇ, ਸਾਵੇਂ ਰੰਗ, ਸਾਰੇ ਰੰਗਾਂ ਦੇ ਵਿੱਚ ਮਾਲ ਮਿਲ ਜੂ ਤੁਹਾਨੂੰ ਜੀ ਇਹ। ਆਹ ਦੇਖੋ ਜੀ, ਰੰਗ ਤੁਹਾਨੂੰ ਦਿਖਾਈ ਜਾਂਦੇ ਹੈਗੇ, ਰੰਗ ਬਹੁਤ ਆਏ ਜੀ ਕੁੜਤੀਆਂ ਦੇ ਵਿੱਚ ਇਹਦੇ ਵਿੱਚ। ਹੁਣ ਬਿਲਕੁਲ ਕਾਟਨ ਦੀ ਕੁੜਤੀ ਹੈ ਜੀ, ਪਿਓਰ ਕੈਮਰਿਕ ਕਾਟਨ ਦੇ ਉੱਤੇ ਹੈ ਜੀ। 2.5 ਮੀਟਰ ਕੱਪੜਾ ਕੁੜਤੀ ਦਾ ਇਹ, ਸਿਰਫ 150 ਰੁਪਏ ਦੇ ਵਿੱਚ। 150 ਰੁਪਏ ਦੇ ਵਿੱਚ 2.5 ਮੀਟਰ ਕੱਪੜਾ ਕੁੜਤੀ ਦਾ ਜੀ ਇਹ। ਰੰਗ ਤਾਂ ਫੁੱਲ ਰੰਗਾਂ 'ਚ ਆ ਗਿਆ ਜੀ ਮਾਲ ਇਹਦੇ ਵਿੱਚ। ਜਿਹੜਾ ਵੀ ਕੋਈ ਗਾਹਕ ਮੁੜ ਕੇ ਗਿਆ ਸੀ, ਸਾਰਿਆਂ ਨੂੰ ਦੱਸਿਆ ਜਾਂਦਾ ਹੈਗਾ ਵੀ ਹੁਣ ਰੰਗਾਂ ਦੇ ਵਿੱਚ ਮਾਲ ਫੁੱਲ ਪਹੁੰਚ ਚੁੱਕਿਆ ਹੈਗਾ। ਛੇਤੀ ਆਓ ਸਾਵੇਂ ਡਿਜ਼ਾਈਨ ਲੈਣ ਵਾਸਤੇ, ਸਾਵੇਂ ਕਲਰ ਲੈਣ ਵਾਸਤੇ ਛੇਤੀ ਪਹੁੰਚੋ ਜੀ। ਆਹ ਦੇਖੋ ਜੀ, Bhraava Di Hatti ਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਕਾਟਨ ਦੀ ਕੁੜਤੀ ਸਿਰਫ 150 ਰੁਪਏ ਦੀ ਕਰਤੀ ਜੀ। 150 ਰੁਪਏ ਦੇ ਵਿੱਚ ਪਿਓਰ ਕਾਟਨ ਦੀ ਕੁੜਤੀ ਹੈ ਜੀ, ਕੈਮਰਿਕ ਕਾਟਨ ਹੈ ਜੀ। 2.5 ਮੀਟਰ ਕੱਪੜਾ ਜੀ ਕੁੜਤੀ ਦਾ ਇਹ। ਰੰਗ ਦੇਖੀ ਚਲੋ ਜੀ, ਰੰਗ ਬਹੁਤ ਆ ਗਏ ਇਹਦੇ ਵਿੱਚ। ਰੰਗ ਫੁੱਲ ਰੰਗਾਂ 'ਚ ਮਾਲ ਆ ਚੁੱਕਿਆ ਹੈਗਾ। ਮਿਲਾ ਕੇ ਲਿਜਾਣੇ ਆ ਕਿਸੇ ਨੇ, ਮਿਲਾ ਕੇ ਲੈ ਜਾਓ, ਕਿਵੇਂ ਮਰਜ਼ੀ ਲਿਜਾਣੇ ਹੈਗੇ, ਉਵੇਂ ਚਿੱਕਾ ਲਿਜਾ ਸਕਦੇ ਹੋ ਜੀ। ਹੁਣ ਪੀਸ ਫੁੱਲ ਆਏ ਹੋਏ ਨੇ ਸਾਰੇ। ਆਨਲਾਈਨ ਡਿਲੀਵਰੀ ਨਹੀਂ ਇਹਦੀ ਹੋਣੀ ਜੀ। 150 ਦਾ ਪੀਸ ਹੈ, ਖਰਚਾ ਵੱਧ ਪੈ ਜਾਂਦਾ ਇਹਦੇ ਉੱਤੇ। ਆਨਲਾਈਨ ਡਿਲੀਵਰੀ ਦੇ ਵਿੱਚ ਨਹੀਂ ਸੈੱਟ ਆਉਣਾ ਜੀ ਇਹ। ਇਹ ਦੁਕਾਨ ਤੇ ਆ ਕੇ ਲਿਜਾਣੇ ਪੈਣਗੇ ਜੀ, ਕਿਸੇ ਨੇ ਪੀਸ ਲਿਜਾਣੇ ਆ। ਨਾਲੇ ਰੰਗ ਮਿਲਾਉਣੇ ਪੈਂਦੇ ਆ ਇਹਦੇ, ਇਸ ਲੋਟ ਕੋਈ ਇਹਦਾ ਹਿਸਾਬ ਨਹੀਂ ਆਉਂਦਾ ਬਿਨਾਂ ਰੰਗ ਮਿਲਾਇਆ ਤੋਂ। ਆਹ ਦੇਖੋ ਜੀ, ਬਹੁਤ ਹੀ ਰੰਗਾਂ ਦੇ ਵਿੱਚ ਕੁੜਤੀਆਂ ਦਾ ਮਾਲ ਫੁੱਲ ਕੁਆਂਟੀਟੀ ਦੇ ਵਿੱਚ ਪਹੁੰਚ ਚੁੱਕਿਆ ਜੀ। 200-250 ਪੀਸ ਪਹਿਲਾਂ ਆਇਆ ਸੀ, 200-250 ਪੀਸ ਹੋਰ ਆ ਗਿਆ ਜੀ ਨਵੇਂ ਦੁਬਾਰੇ। ਸਾਰਾ ਪਹਿਲਾਂ ਖਤਮ ਹੋ ਗਿਆ ਸੀਗਾ। ਸਿਰਫ 150 ਰੁਪਏ ਦਾ ਕੁੜਤੀ ਦਾ ਪੀਸ।
150 ਰੁਪਏ ਦੇ ਵਿੱਚ ਕੁੜਤੀ ਜੀ, 2.5 ਮੀਟਰ ਦੀ ਕੁੜਤੀ ਹੈਗੀ। ਪ੍ਰਿੰਟ ਡਾਰਕ, ਲਾਈਟ ਸਾਰੇ ਰੰਗ ਆ ਗਏ ਜੀ ਇਹਦੇ ਵਿੱਚ। ਦੇਖੋ ਰੰਗ ਸਾਰੇ, ਕਿੰਨੇ ਸ਼ਾਨਦਾਰ ਰੰਗ ਆਏ ਹੋਏ ਨੇ ਸਾਰੇ ਦੇ ਵਿੱਚ। ਕਿਸੇ ਨੇ ਵੀ ਮਿਲਾਉਣਾ ਹੈਗਾ, ਮਿਲਾ ਕੇ ਲਿਜਾ ਸਕਦਾ ਹੈਗਾ। 2.5 ਮੀਟਰ ਦਾ ਪੀਸ ਹੈ, 150 ਰੁਪਏ ਦਾ ਪੀਸ ਹੈਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। 1 ਜੂਨ ਨੂੰ ਤਿੰਨ ਸੂਟਾਂ ਦਾ ਨਾਮ ਕੱਢਿਆ ਜਾਊਗਾ। ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ ਤੇ ਵਧੀਆ ਵਧੀਆ ਕਮੈਂਟ ਲਿਖ ਕੇ ਭੇਜੂਗਾ, ਉਹਦਾ ਨਾਂ ਇਹਦੇ ਵਿੱਚ ਪਾ ਕੇ ਕੱਢਿਆ ਜਾਊਗਾ ਤੇ ਡਰੈਸ ਲੈ ਕੇ ਘਰ ਤੱਕ ਪਹੁੰਚਾਇਆ ਜਾਊਗਾ। ਆਹ ਦੇਖੋ ਜੀ, ਕਿੰਨੇ ਸ਼ਾਨਦਾਰ ਰੰਗਾਂ ਦੇ ਵਿੱਚ ਮਾਲ ਆ ਚੁੱਕਿਆ ਜੀ। ਸ਼ਾਨਦਾਰ ਰੰਗਾਂ ਦੇ ਵਿੱਚ ਮਾਲ ਆ ਚੁੱਕਿਆ ਇਹਦੇ ਵਿੱਚ। ਰੇਟ ਸਿਰਫ 150 ਰੁਪਈਆ ਕੁੜਤੀ ਦਾ ਪੀਸ, 150 ਰੁਪਈਏ ਦੇ ਵਿੱਚ। Bhraava Di Hatti ਦੇ ਉੱਤੇ, ਸੇਲ ਮੇਲੇ ਦੇ ਉੱਤੇ ਕੁੜਤੀਆਂ ਦੇ ਪੀਸ ਬਹੁਤ ਰੰਗਾਂ ਦੇ ਵਿੱਚ ਪਹੁੰਚ ਚੁੱਕੇ ਨੇ ਜੀ। ਸਿਰਫ 150 ਦਾ ਪੀਸ ਹੈ ਜੀ, 2.5 ਮੀਟਰ ਦਾ ਪੀਸ ਹੈਗਾ, ਬਿਲਕੁਲ ਕੈਮਰਿਕ ਕਾਟਨ ਦਾ ਕੱਪੜਾ ਹੈਗਾ। Bhraava Di Hatti, bus stand road, Maur Mandi.